ਤੁਸੀਂ ਕਦੇ ਸੋਚਿਆ ਕਿ ਕੰਪਿਊਟਰ ਅਸਲ ਵਿੱਚ ਹੈ ਕੀ? ਸਕਰੀਨ ਨਹੀਂ, ਕੀਬੋਰਡ ਨਹੀਂ, ਅੰਦਰ ਲੁਕਿਆ ਹੋਇਆ ਅਸਲ ਰਾਜ। ਇਸ ਡਿਜੀਟਲ ਬ੍ਰੇਨ ਐਪੀਸੋਡ ਵਿੱਚ ਅਸੀਂ ਜਾਣਾਂਗੇ IPO ਚੱਕਰ ਬਾਰੇ, ਇਨਪੁਟ, ਪ੍ਰੋਸੈਸ, ਆਊਟਪੁੱਟ। ਇਹ ਸੌਖਾ ਲੱਗ ਸਕਦਾ ਹੈ, ਪਰ ਇਹੀ ਸਾਡੀ ਆਧੁਨਿਕ ਟੈਕਨੋਲੋਜੀ ਦੀ ਜੜ੍ਹ ਹੈ। ਤੁਹਾਡਾ ਵੀਡੀਓ ਗੇਮ? ਹਾਂ, ਇਹ ਵੀ ਹਜ਼ਾਰਾਂ ਵਾਰੀ IPO ਚੱਕਰ ਚਲਾਉਂਦਾ ਹੈ ਹਰ ਸੈਕਿੰਡ ਵਿੱਚ।
ਸੋਚੋ, ਕੁਝ ਸਮਾਂ ਪਹਿਲਾਂ ਤੱਕ ਪੜ੍ਹਿਆ ਲਿਖਿਆ ਹੋਣ ਦਾ ਮਤਲਬ ਕੀ ਸੀ? ਬਸ ਅੱਖਰ ਪਛਾਣ ਲਏ, ਆਪਣਾ ਨਾਂ ਲਿਖ ਲਿਆ, ਬਸ। ਪਰ ਅੱਜ ਕੱਲ੍ਹ ਇਹ ਗੱਲ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ। ਸਾਡੇ ਕੋਲ ਨਾ ਅੱਜ ਇੱਕ ਵਿਸ਼ਲੇਸ਼ਣ ਹੈ ਜਿਹੜਾ ਇਸੇ ਬਦਲਾਅ ਤੇ ਗੱਲ ਕਰਦਾ। ਉਹ ਕਹਿੰਦਾ ਕਿ ਜੇ ਅੱਜ ਕਿਸੇ ਨੂੰ ਕੰਪਿਊਟਰ ਦੀ ਮਤਲਬ ਬੇਸਿਕ ਜਾਣਕਾਰੀ ਵੀ ਨਹੀਂ, ਤਾਂ ਉਹ ਇੱਕ ਤਰ੍ਹਾਂ ਨਾਲ ਅਧੂਰਾ ਹੈ, ਪਿੱਛੇ ਰਹਿ ਗਿਆ। ਹਾਂ, ਕਈ ਮਾਇਨਿਆਂ ਵਿੱਚ ਅਨਪੜ੍ਹ ਹੀ ਸਮਝੋ ਅੱਜ ਦੇ ਜ਼ਮਾਨੇ 'ਚ। ਤਾਂ ਅੱਜ ਆਪਾਂ ਇਸੇ ਤੇ ਥੋੜ੍ਹੀ ਗੱਲਬਾਤ ਕਰਨੀ ਹੈ, ਦੇਖਣਾ ਕਿ ਕੰਪਿਊਟਰ ਸਿੱਖਿਆ ਕਿੰਨੀ ਕੁ ਜ਼ਰੂਰੀ ਹੋ ਗਈ ਹੈ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਹੜੇ Punjabi ਵਾਂਗ, ਮਤਲਬ ਆਪਣੀ ਮਾਂ ਬੋਲੀ ਤਾਂ ਜਾਣਦੇ ਨੇ, ਪਰ ਅੰਗਰੇਜ਼ੀ 'ਚ ਤੰਗ। ਚਲੋ ਦੇਖਦੇ ਹਾਂ।
ਹਾਂਜੀ, ਇਹ ਬਹੁਤ ਬਹੁਤ ਅਹਿਮ ਨੁਕਤਾ ਚੁੱਕਿਆ ਤੁਸਾਂ। ਦੇਖੋ ਨਾ, ਆਮ ਜ਼ਿੰਦਗੀ 'ਚ ਰੋਜ਼ ਦੇ ਕੰਮ, ਬਿਜਲੀ ਦਾ ਬਿੱਲ ਭਰਨਾ, ਕੋਈ ਸਰਕਾਰੀ ਫਾਰਮ ਭਰਨਾ, ਰੇਲ ਦੀ ਟਿਕਟ, ਹੁਣ ਤਾਂ ਬੱਸ ਦੀ ਟਿਕਟ ਵੀ, ਸਭ ਕੁਝ ਹੀ ਮਤਲਬ ਡਿਜੀਟਲ ਹੁੰਦਾ ਜਾ ਰਿਹਾ ਤੇਜ਼ੀ ਨਾਲ। ਤੇ ਇਹ ਵਿਸ਼ਲੇਸ਼ਣ ਦੱਸਦਾ ਹੈ ਕਿ ਜਿਨ੍ਹਾਂ ਨੂੰ ਕੰਪਿਊਟਰ ਨਹੀਂ ਆਉਂਦਾ, ਉਹ ਫਿਰ ਦੂਜਿਆਂ ਤੇ ਨਿਰਭਰ ਹੋ ਜਾਂਦੇ ਨੇ, ਹੈ ਨਾ?
ਹਾਂ, ਦੂਜਿਆਂ ਦਾ ਮੂੰਹ ਦੇਖਣਾ ਪੈਂਦਾ।
ਬਿਲਕੁਲ। ਲੇਖ ਵਿੱਚ ਇੱਕ ਸ਼ਬਦ ਵਰਤਿਆ ਗਿਆ ਹੈ, ਪਰਜੀਵੀ। ਥੋੜ੍ਹਾ ਸਖਤ ਲੱਗ ਸਕਦਾ, ਪਰ ਉਹ ਉਸੇ ਨਿਰਭਰਤਾ ਨੂੰ ਦਰਸਾਉਂਦਾ ਹੈ ਕਿ ਬੰਦਾ ਕਿਵੇਂ ਬੇਵਸ ਮਹਿਸੂਸ ਕਰਦਾ।
ਸਹੀ ਗੱਲ ਹੈ, ਬੇਵਸੀ ਵਾਲੀ ਗੱਲ ਤਾਂ ਹੈ।
ਪਰ ਦੂਜੇ ਪਾਸੇ ਜੇ ਆਉਂਦਾ ਹੋਵੇ ਕੰਪਿਊਟਰ, ਫਿਰ ਕਿੰਨੀ ਸੌਖ ਹੈ। ਸੋਚੋ ਜ਼ਰਾ, ਘਰ ਬੈਠੇ ਬੈਂਕ ਦਾ ਸਾਰਾ ਕੰਮ ਕਰ ਲਓ, ਆਨਲਾਈਨ ਪੈਸੇ ਭੇਜਣੇ, ਮੰਗਵਾਉਣੇ, ਕੋਈ ਚੀਜ਼ ਖਰੀਦਣੀ। ਖਾਸ ਕਰਕੇ ਹੁਣ ਜਿਵੇਂ ਕੈਸ਼ਲੈਸ ਦਾ ਜ਼ਮਾਨਾ ਆ ਰਿਹਾ, ਫਿਰ ਤਾਂ ਇਹ ਹੋਰ ਵੀ ਜ਼ਰੂਰੀ ਹੋ ਗਿਆ। ਇਹ ਸਿਰਫ ਸਹੂਲਤ ਨਹੀਂ ਰਹੀ, ਇਹ ਤਾਂ ਹੁਣ ਆਤਮ ਨਿਰਭਰਤਾ ਹੈ।
ਬਿਲਕੁਲ, ਆਤਮ ਨਿਰਭਰਤਾ, ਇਹੀ ਅਸਲ ਸ਼ਬਦ ਹੈ। ਪਰ ਇਸ ਵਿਸ਼ਲੇਸ਼ਣ 'ਚ ਇੱਕ ਹੋਰ ਖਾਸ ਗੱਲ ਹੈ ਜਿਹੜੀ ਇਸ ਨੂੰ ਦਿਲਚਸਪ ਬਣਾਉਂਦੀ ਹੈ, ਉਹ ਹੈ ਇਸ ਦਾ ਫੋਕਸ। ਇਹ ਸਿੱਧਾ ਉਹਨਾਂ ਲੋਕਾਂ ਤੇ ਜ਼ਿਆਦਾ ਧਿਆਨ ਦੇ ਰਿਹਾ ਹੈ ਜਿਹੜੇ ਆਪਣੀ ਮਾਂ ਬੋਲੀ, ਜਿਵੇਂ Punjabi, ਵਧੀਆ ਜਾਣਦੇ ਨੇ, ਪਰ ਅੰਗਰੇਜ਼ੀ ਉਹ ਨਹੀਂ ਆਉਂਦੀ। ਤੇ ਅੰਗਰੇਜ਼ੀ ਨੂੰ ਹੀ ਤਾਂ ਹੁਣ ਤੱਕ ਕੰਪਿਊਟਰ ਲਈ ਜ਼ਰੂਰੀ ਮੰਨਿਆ ਜਾਂਦਾ ਸੀ। ਇਹ ਬਹੁਤ ਵੱਡੀ ਰੁਕਾਵਟ ਸੀ ਕਈਆਂ ਲਈ।
ਹਾਂਜੀ, ਸਹੀ ਕਿਹਾ।
ਇਹ ਬਹੁਤ ਵੱਡੀ ਰੁਕਾਵਟ ਸੀ ਤੇ ਇਸ ਰੁਕਾਵਟ ਨੂੰ ਤੋੜਨ ਦਾ ਜਿਹੜਾ ਤਰੀਕਾ ਇੱਥੇ ਦੱਸਿਆ ਗਿਆ ਨਾ, ਉਹ ਵਾਕਈ ਕਮਾਲ ਦਾ ਹੈ। ਤਰੀਕਾ ਇਹ ਹੈ ਕਿ ਜਿਹੜੇ ਕਨਸੈਪਟ ਨੇ, ਜਿਵੇਂ ਕੋਈ ਚੀਜ਼ ਕਿਵੇਂ ਕੰਮ ਕਰਦੀ ਹੈ, ਉਹ ਸਾਰਾ ਕੁਝ ਮਾਂ ਬੋਲੀ ਵਿੱਚ, ਮੰਨ ਲਓ Punjabi ਵਿੱਚ ਸਮਝਾਇਆ ਗਿਆ। ਪਰ ਜਿਹੜੇ ਖਾਸ ਤਕਨੀਕੀ ਸ਼ਬਦ ਨੇ, ਜਿਵੇਂ file, folder, save, download, click, ਉਹ ਅੰਗਰੇਜ਼ੀ 'ਚ ਹੀ ਰੱਖੇ ਨੇ।
ਅੱਛਾ, ਇਹ ਕਿਉਂ?
ਉਹਨਾਂ ਦਾ ਤਰਕ ਇਹ ਹੈ ਕਿ ਇਹ ਸ਼ਬਦ ਹੁਣ ਪੂਰੀ ਦੁਨੀਆ 'ਚ ਇੰਝ ਹੀ ਵਰਤੇ ਜਾਂਦੇ ਨੇ। ਟੈਕਨੋਲੋਜੀ ਦੀ ਭਾਸ਼ਾ ਹੀ ਇਹੀ ਬਣ ਗਈ ਹੈ ਇੱਕ ਤਰ੍ਹਾਂ ਨਾਲ। ਸੋ ਇਹਨਾਂ ਨੂੰ ਇਹਨਾਂ ਦੇ ਅਸਲੀ ਰੂਪ 'ਚ ਸਿੱਖਣਾ ਜ਼ਿਆਦਾ ਫਾਇਦੇਮੰਦ ਹੈ, ਤਾਂ ਕਿ ਬਾਅਦ 'ਚ ਜੇ ਉਹ ਕਿਤੇ ਹੋਰ ਵੀ ਕੰਪਿਊਟਰ ਵਰਤਣ ਤਾਂ ਉਲਝਣ ਨਾ।
ਸਮਝਿਆ। ਮਤਲਬ ਬੇਸਿਕ ਕਨਸੈਪਟ ਆਪਣੀ ਭਾਸ਼ਾ 'ਚ, ਪਰ ਟਰਮਾਂ ਅੰਗਰੇਜ਼ੀ 'ਚ, ਇੱਕ ਤਰ੍ਹਾਂ ਦਾ ਮਿਕਸ ਐਂਡ ਮੈਚ।
ਹਾਂ।
ਤਾਂ ਫਿਰ ਇਸ ਸਾਰੀ ਵਿਚਾਰ ਚਰਚਾ ਦਾ ਮਤਲਬ ਕੀ ਨਿਕਲਿਆ? ਨਿਚੋੜ ਕੀ ਕੱਢੀਏ? ਮੈਨੂੰ ਤਾਂ ਇਹੀ ਲੱਗਦਾ ਹੈ ਕਿ ਕੰਪਿਊਟਰ ਦੀ ਜਾਣਕਾਰੀ ਹੁਣ ਕੋਈ ਐਸ਼ੋ ਆਰਾਮ ਜਾਂ ਸ਼ੌਕ ਵਾਲੀ ਗੱਲ ਨਹੀਂ ਰਹੀ। ਇਹ ਤਾਂ ਬਈ ਰੋਟੀ, ਕਪੜਾ, ਮਕਾਨ ਵਾਂਗ ਇੱਕ ਬੁਨਿਆਦੀ ਬੇਸਿਕ ਲੋੜ ਬਣ ਗਈ ਹੈ ਜਾਂ ਬਣਦੀ ਜਾ ਰਹੀ ਹੈ। ਤੇ ਸਭ ਤੋਂ ਵੱਡੀ ਗੱਲ, ਭਾਸ਼ਾ ਇਸ ਦੇ ਰਾਹ 'ਚ ਰੋੜਾ ਨਹੀਂ ਬਣਨੀ ਚਾਹੀਦੀ। ਤੇ ਇਹ ਵਿਸ਼ਲੇਸ਼ਣ ਦੱਸਦਾ ਹੈ ਕਿ ਮਾਂ ਬੋਲੀ ਦੀ ਮਦਦ ਨਾਲ ਇਹ ਰੋੜਾ ਹਟਾਇਆ ਜਾ ਸਕਦਾ।
ਬਿਲਕੁਲ। ਤੇ ਜੇ ਆਪਾਂ ਇਸ ਨੂੰ ਥੋੜ੍ਹਾ ਹੋਰ ਵੱਡੇ ਦਾਇਰੇ 'ਚ ਦੇਖੀਏ ਤਾਂ ਗੱਲ ਸਿਰਫ ਨਿੱਜੀ ਸਹੂਲਤ ਦੀ ਨਹੀਂ ਰਹਿ ਜਾਂਦੀ। ਕੰਪਿਊਟਰ ਸਾਖਰਤਾ ਅੱਜ ਦੇ ਸਮਾਜ 'ਚ ਪੂਰੀ ਤਰ੍ਹਾਂ ਹਿੱਸਾ ਲੈਣ ਲਈ, ਨਵੇਂ ਮੌਕਿਆਂ ਦਾ ਫਾਇਦਾ ਚੁੱਕਣ ਲਈ, ਆਪਣੀ ਗੱਲ ਰੱਖਣ ਲਈ ਜ਼ਰੂਰੀ ਹੈ। ਤੇ ਇਹ ਤਰੀਕਾ, ਜਿਵੇਂ ਮਾਂ ਬੋਲੀ ਰਾਹੀਂ ਸਿਖਾਉਣ ਦਾ, ਇਹ ਇੱਕ ਉਮੀਦ ਜਗਾਉਂਦਾ ਕਿ ਗਿਆਨ ਹਰ ਕਿਸੇ ਤੱਕ ਪਹੁੰਚ ਸਕਦਾ, ਭਾਸ਼ਾ ਕੋਈ ਰੁਕਾਵਟ ਨਹੀਂ, ਬਸ ਸਹੀ ਤਰੀਕਾ ਚਾਹੀਦਾ ਹੈ।
ਹਾਂ, ਉਮੀਦ ਤਾਂ ਹੈ, ਪਰ ਇੱਕ ਸਵਾਲ ਫਿਰ ਵੀ ਰਹਿ ਜਾਂਦਾ ਮੇਰੇ ਮਨ 'ਚ, ਜਿਸ ਵੱਲ ਇਹ ਵਿਸ਼ਲੇਸ਼ਣ ਵੀ ਹਲਕਾ ਜਿਹਾ ਇਸ਼ਾਰਾ ਕਰਦਾ ਹੈ। ਜੇ ਸਾਨੂੰ ਮਾਂ ਬੋਲੀ 'ਚ ਸਿਖਾਉਂਦੇ ਹੋਏ ਵੀ ਜਿਹੜੇ ਮੇਨ ਟੈਕਨੀਕਲ ਸ਼ਬਦ ਨੇ, ਉਹਨਾਂ ਲਈ ਅੰਗਰੇਜ਼ੀ ਤੇ ਹੀ ਨਿਰਭਰ ਰਹਿਣਾ ਪੈ ਰਿਹਾ ਹੈ, ਤਾਂ ਭਵਿੱਖ 'ਚ ਭਾਸ਼ਾ ਦਾ, ਟੈਕਨੋਲੋਜੀ ਦਾ ਤੇ ਆਹ ਜਿਹੜਾ ਗਲੋਬਲ ਕਨੈਕਸ਼ਨ ਹੈ, ਇਹਨਾਂ ਦਾ ਰਿਸ਼ਤਾ ਕਿਵੇਂ ਦਾ ਹੋਵੇਗਾ? ਕੀ ਹਮੇਸ਼ਾ ਇਹੀ ਚੱਲੂਗਾ ਕਿ ਸਮਝਾਉਣ ਲਈ ਆਪਣੀ ਭਾਸ਼ਾ ਤੇ ਸ਼ਬਦਾਂ ਲਈ ਅੰਗਰੇਜ਼ੀ? ਜਾਂ ਫਿਰ ਟੈਕਨੋਲੋਜੀ ਖੁਦ ਇੰਨੀ ਬਦਲ ਜਾਵੇਗੀ ਕਿ ਉਹ ਪੂਰੀ ਤਰ੍ਹਾਂ ਸਥਾਨਕ ਭਾਸ਼ਾਵਾਂ ਨੂੰ ਅਪਣਾ ਲਵੇਗੀ? ਇਹ ਬੈਲੈਂਸ ਕਿਵੇਂ ਬਣੇਗਾ? ਇਹ ਸੋਚਣ ਵਾਲੀ ਗੱਲ ਜ਼ਰੂਰ ਹੈ।
ਅੱਜ ਅਸੀਂ ਸਿੱਖਿਆ ਕੰਪਿਊਟਰ ਦੀ ਅਸਲ ਪਰਿਭਾਸ਼ਾ, ਇਨਪੁਟ, ਪ੍ਰੋਸੈਸ, ਆਊਟਪੁੱਟ। ਇਹੀ ਚੱਕਰ ਤੁਹਾਡੀ ਹਰੇਕ ਡਿਵਾਈਸ ਚਾਲੂ ਰੱਖਦਾ ਹੈ, ਲੈਪਟਾਪ ਤੋਂ ਫੋਨ ਤੱਕ। ਆਪਣੇ ਆਲੇ-ਦੁਆਲੇ ਦੇ ਤਕਨੀਕੀ ਉਪਕਰਨਾਂ ਨੂੰ ਹੁਣ IPO ਦੀ ਨਜ਼ਰ ਨਾਲ ਵੇਖੋ। ਇਹ ਤੁਹਾਨੂੰ ਪਸੰਦ ਆਇਆ, ਸਬਸਕ੍ਰਾਈਬ ਕਰੋ ਅਤੇ ਆਪਣੀ ਸੋਚ ਸਾਂਝੀ ਕਰੋ। ਅਗਲੇ ਐਪੀਸੋਡ ਵਿੱਚ ਦੁਬਾਰਾ ਮਿਲਦੇ ਹਾਂ ਡਿਜੀਟਲ ਬ੍ਰੇਨ ਦੇ ਨਵੇਂ ਤਰੀਕੇ ਨਾਲ।